ਕੁੱਲ ਮਿਲਾ ਕੇ ਪੰਜਾਬ ਹੀ ਜ਼ਿੰਮੇਵਾਰ ਹੈ। ਸਹੀ ਕਿਹਾ ਜੀ ਤੁਸੀਂ, ਇਹੀ ਪਾਗਲ ਹੈ। ਇਹ ਜੇਕਰ ਆਪਣੇ ਬੱਚਿਆਂ ਦੇ ਮੂੰਹੋਂ ਖੋਹ ਕੇ ਭੁੱਖੇ ਨੂੰ ਰੋਟੀ ਦੇਵੇ ਤਦ ਵੀ ਇਹਨੂੰ ਸਾਰੇ ਮੂਰਖ ਹੀ ਆਖਦੇ ਨੇ, ਤੇ ਜੇ ਇਹ ਆਪਣੇ ਬੱਚਿਆਂ ਲਈ ਰੋਟੀ ਮੰਗੇ, ਉਹਨੂੰ ਗਵਾਂਢੀ ਨਾਲ ਵੰਡਣ ਲੱਗਿਆਂ ਆਪਣੇ ਬੱਚਿਆਂ ਦੇ ਭੁੱਖੇ ਢਿੱਡ ਦਾ ਖਿਆਲ ਕਰੇ, ਤਦ ਵੀ ਇਹੀ ਉਹ ਮਤਲਬੀ ਹੈ ਕਿ ਸਭ ਦੀ ਜ਼ਰੂਰਤ ਦਾ ਖਿਆਲ ਰੱਖਣਾ ਹੀ ਇਹਦੀ ਜ਼ਿੰਮੇਵਾਰੀ ਹੈ। ਪਰ ਇਹਦੀ ਜ਼ਰੂਰਤ ਦਾ ਕੀ? ਕੀ ਇਹਦੇ ਬਾਰੇ ਕਿਸੇ ਨੂੰ ਕੋਈ ਖਬਰ ਨਹੀਂ? ਅਤੇ ਹਾਂ, ਰਹੀ ਗੱਲ ਭਾਖੜਾ ਵਿੱਚ ਪਾਣੀ ਭੰਡਾਰਨ ਦੀ ਘਟੀ ਸਮਰੱਥਾ, ਬੋਰਡ ਵੱਲੋਂ ਮੀਂਹਾਂ ਦਾ ਅੰਦਾਜ਼ਾ ਹੋਣ ਦੇ ਬਾਵਜੂਦ, ਭਾਖੜਾ ਬੋਰਡ ਨੂੰ ਮੀਂਹਾਂ ਦਾ ਪਹਿਲਾਂ ਅੰਦਾਜ਼ਾ ਹੋਣ ਦੇ ਬਾਵਜੂਦ ਵੀ ਦੂਜੇ ਰਾਜਾਂ ਲਈ ਪਾਣੀ ਭੰਡਾਰ ਕਰਨ ਦੇ ਵਾਸਤੇ ਜਿਹੜੇ ਨੇਮਾਂ ਨੂੰ ਛਿੱਕੇ ਟੰਗਿਆ ਗਿਆ, ਅੱਜ ਬਿਪਤਾ ਵੇਲੇ ਵੀ ਮੁਫਤ ਪਾਣੀ ਲੈਣ ਵਾਲੇ ਰਾਜਾਂ ਵੱਲੋਂ ਕੀ ਪੰਜਾਬ ਦੇ ਲਈ ਕੋਈ ਹਾਅ ਦਾ ਨਾਅਰਾ ਮਾਰਿਆ ਗਿਆ ਹੈ? ਕਿ ਇਹਨਾਂ ਸਵਾਲਾਂ ਦਾ ਜਵਾਬ ਕੌਣ ਦੇਵੇਗਾ? ਕੀ ਕਿਸੇ ਨੇ ਆਖਿਆ ਕਿ ਭਾਈ ਇਹ ਪੰਜਾਬ ਸਾਡਾ ਜੀਵਨ ਦਾਤਾ ਹੈ, ਸਾਨੂੰ ਸਦਾ ਪਾਣੀ ਦਾਨ ਵਿੱਚ ਦਿੱਤਾ ਇਹਨੇ। ਅੱਜ ਸਾਡੇ ਵੀ ਕੁਝ ਫਰਜ਼ ਨੇ, ਸਾਡੇ ਵੀ ਕੁਝ ਫਰਜ਼ ਨੇ ਜਦੋਂ ਅੱਜ ਸਾਡੇ ਜੀਵਨ ਦਾਤੇ ਤੇ ਭੀੜ ਬਣੀ ਹੈ। ਤੇ ਕਿਹਾ ਕਿਸੇ ਨੇ ਕਿ ਚਲੋ ਹੁਣ ਤੱਕ ਨਾ ਸਹੀ, ਹੁਣ ਹੀ ਪੰਜਾਬ ਨੂੰ ਇਸ ਵਰ੍ਹੇ ਦੇ ਪਾਣੀ ਦੇ ਬਣਦੇ ਪੈਸੇ ਦੇ ਦਈਏ। ਕੀ ਭਾਖੜਾ ਦੇ ਉਸ ਬੋਰਡ ਦੇ ਪ੍ਰਧਾਨ ਨੇ ਇਹ ਗੱਲ ਆਖੀ? ਕਿ ਰਵਨੀਤ ਬਿੱਟੂ ਨੇ, ਜਿਹਨੇ ਪੰਜਾਬ ਦਾ ਖਾ ਕੇ ਪੰਜਾਬ ਨਾਲ ਹੀ ਦੇਸ਼ ਭਰ ਦੇ ਸਾਹਮਣੇ ਦਗਾ ਕਮਾਇਆ, ਕੀ ਉਹਨੇ ਇਹ ਗੱਲ ਆਖੀ? ਕਿ ਕਿਸੇ ਨੇ ਸੋਚਿਆ ਕਿ ਆਓ ਪੰਜਾਬ ਦਾ ਸਾਥ ਦਈਏ ਤਾਂ ਕਿ ਉਹ ਸੰਭਲ ਸਕੇ ਅਤੇ ਕੇਂਦਰ ਨੂੰ ਵੀ ਆਖੀਏ ਕਿ ਭਾਈ ਸਾਡੇ ਜੀਵਨ ਦਾਤੇ ਦਾ ਸਾਥ ਤੂੰ ਵੀ ਗੱਜ ਵੱਜ ਕੇ ਦੇ। ਪਰ ਛੱਡੋ ਜੀ, ਅਸਲ ਮੁੱਦੇ ਤੇ ਆਓ। ਅਸਲ ਮੁੱਦਾ ਤਾਂ ਇਹੀਓ ਹੈ ਨਾ ਕਿ ਪੰਜਾਬ ਵਿੱਚ ਹੜ੍ਹ ਆਏ ਕਿਉਂਕਿ ਪੰਜਾਬ ਨੇ ਹਰਿਆਣਾ ਨੂੰ ਵਾਧੂ ਪਾਣੀ ਨਹੀਂ ਦਿੱਤਾ।